ਪੰਜਾਬ ਭਾਜਪਾ ਦੀ ਵਿਸਥਾਰਿਤ ਸੂਬਾ ਕਾਰਜਕਾਰੀ ਦੀ ਮੀਟਿੰਗ ਅੱਜ ਲੁਧਿਆਣਾ ਵਿਖੇ ਸ਼ੁਰੂ ਹੋ ਗਈ। ਸੂਬਾ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੀ ਪ੍ਰਧਾਨਗੀ ਹੇਠ ਹੋ ਰਹੀ ਇਸ ਮੀਟਿੰਗ ਦੇ ਵਿੱਚ ਕੇਂਦਰੀ ਮੰਤਰੀ ਭੁਪਿੰਦਰ ਯਾਦਵ, ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਸਮੇਤ ਕਈ ਪਾਰਟੀਆਂ ਦੇ ਸੀਨੀਅਰ ਆਗੂ ਹਿੱਸਾ ਲੈ ਰਹੇ ਹਨ। ਬੈਠਕ ਦੀ ਆਗਾਮੀ ਵਿਧਾਨ ਸਭਾ ਚੋਣ, ਨਗਰ ਨਿਗਮ ਚੋਣ ਸਮੇਤ ਪਾਰਟੀ ਨੂੰ ਸੂਬੇ 'ਚ ਹੋਰ ਮਜ਼ਬੂਤ ਕਰਨ ਲਈ ਵਿਚਾਰ ਚਰਚਾ ਕੀਤੀ ਗਈ। ਇਸ ਮੌਕੇ ਜਿੱਥੇ ਪਾਰਟੀ ਆਗੂਆਂ ਨੇ ਆਗਾਮੀ ਚੋਣ ਸੰਬੰਧੀ ਰਣਨੀਤੀ ਤੇ ਵਿਚਾਰ ਕਰਨ ਦੀ ਗੱਲ ਕਹੀ, ਉੱਥੇ ਭਲਕੇ ਵਿੱਚ ਹੋਣ ਜਾ ਰਹੀ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਪਾਰਟੀ ਦੀ ਚੰਗੀ ਕਾਰਜਕਾਰੀ ਦਾ ਦਾਅਵਾ ਵੀ ਕੀਤਾ ਗਿਆ। ਪਾਰਟੀ ਆਗੂਆਂ ਨੇ ਵੱਖ-ਵੱਖ ਮੁੱਦਿਆਂ ਤੇ ਆਮ ਆਦਮੀ ਪਾਰਟੀ ਅਤੇ ਸੂਬਾ ਸਰਕਾਰ ਤੇ ਨਿਸ਼ਾਨਾ ਵੀ ਸਾਧਿਆ। ਬਾਕੀ ਤੁਸੀਂ ਵੀ ਸੁਣੋ ਉਹਨਾਂ ਨੇ ਹੋਰ ਕੀ ਕਿਹਾ।
सरकार से पूछिए, सरकार भाग रही है चुनावों से।
जी, लग रहा है कि इस बार लेट होते जा रहे हैं तो
भाग रही है सरकार ने वो काम किया था तो क्या
आप सुनाओ,
कल का कैसे देखते हैं? कल जो इलेक्शन का रिजल्ट है सर, उसको कैसे?
सर, रिजल्ट किस तरह देख रहे हैं?
कल पता लग जाएगा सब, ठीक है।
आज की मीटिंग किस तरह की रहेगी सर?
हो जाने दो मीटिंग, बताते उसके बाद।
ਦੇਖੋ, BJP ਦੀ ਜਿਹੜੀਆਂ ਸਾਰੇ ਹੀ ਸੂਬਿਆਂ 'ਚ ਤਕਰੀਬਨ ਕਾਰਜਕਾਰਨੀ ਦੀਆਂ ਬੈਠਕਾਂ ਚੱਲ ਰਹੀਆਂ ਏ ਤੇ ਉਹ ਬੈਠਕਾਂ ਦੇ ਅਧੀਨ ਅੱਜ ਪੰਜਾਬ ਦੀ ਆ ਤੇ ਪੰਜਾਬ ਦੇ ਅੱਜ ਸਾਰਾ ਦਿਨ ਆ ਜਿਹੜੀ ਇੱਥੇ ਸਾਰੇ ਪੰਜਾਬ ਦੀ BJP, ਚਾਹੇ ਮੰਡਲ ਪ੍ਰਧਾਨ ਨੇ, ਚਾਹੇ ਜ਼ਿਲ੍ਹਾ ਪ੍ਰਧਾਨ ਨੇ, ਚਾਹੇ ਸਾਡੀਆਂ ਬਾਡੀਜ਼ ਨੇ, ਸਾਰੀਆਂ ਜਿਹੜੀਆਂ ਉਹ ਇੱਥੇ ਪਹੁੰਚੀਆਂ ਤੇ ਅੱਜ ਵਿਚਾਰ ਹੋਣਗੇ, ਕਿਉਂਕਿ ਅਗਲੀ ਜਿਹੜੀ ਆ ਮੈਂਬਰਸ਼ਿਪ ਕਿਵੇਂ ਹੋਣੀ ਆ, ਅੱਗੇ ਕੀ ਰੂਪਰੇਖਾ ਬਣਨੀ ਆ ਪਾਰਟੀ ਦੀ, ਉਹਦੇ ਬਾਰੇ ਸਾਰਿਆ ਜਿਹੜਾ ਇਹ ਅੱਜ ਇੱਥੇ ਵਿਚਾਰ ਹੋਣਗੇ। ਕੀ ਕੀ ਹਾਈ ਕਮਾਂਡ ਨਾਲ ਜਿਹੜੀ ਪਾਰਟੀ ਦੀ, ਕਿਉਂਕਿ ਇਹ ਪਿਓਰ ਅੱਜ ਪਾਰਟੀ ਦੀ ਗੱਲ ਆ, ਕਿਵੇਂ ਪਾਰਟੀ ਨੂੰ ਹੋਰ ਮਜ਼ਬੂਤ ਕਰਨਾ ਏ, ਕਿਵੇਂ ਪਾਰਟੀ ਨੂੰ ਅੱਗੇ ਵਧਾਉਣਾ ਏ, ਉਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਹਾਈ ਕਮਾਂਡ ਤੋਂ ਜਿਹੜੀ ਲੀਡਰਸ਼ਿਪ ਆਈ ਆ, ਚਾਹੇ ਭੁਪਿੰਦਰ ਯਾਦਵ ਜੀ ਨੇ, ਚਾਹੇ ਹੋਰ ਇੰਚਾਰਜ ਨੇ, ਉਹ ਸਾਰੀਆਂ ਗੱਲਾਂ ਸੁਨੇਹਾ ਜਿਹੜਾ ਲੈ ਕੇ ਉੱਤੇ ਜਾਣਗੇ।
ਅੰਮ੍ਰਿਤਪਾਲ ਦਾ ਭਰਾ ਅੱਜ ਫੜਿਆ ਗਿਆ ਸਰ ਜਲੰਧਰ
ਜਲੰਧਰ 'ਚ ਫੜਿਆ ਗਿਆ ਜੀ।
ਉਹ ਕੌਣ ਆ?
ਜਿਹੜਾ ਅੰਮ੍ਰਿਤਪਾਲ ਦਾ ਭਰਾ ਸੀਗਾ
ਜਿਹੜਾ ਡਿਬਰੂਗੜ੍ਹ ਚ ਬੰਦਾ ਹੈ,
ਜਿਹੜੇ ਐਮਪੀ ਬਣੇ ਨੇ ਨਵੇਂ ਜੀ ਖਡੂਰ ਸਾਹਿਬ ਤੋਂ।
ਨਹੀਂ, ਉਹ ਤਾਂ ਜੇਲ੍ਹ 'ਚ ਨੇ, ਪਰ ਹੁਣ ਉਦੋਂ ਬਾਅਦ ਮੈਨੂੰ ਕੀ ਪਤਾ ਕੌਣ ਆ।
ਕੇਜਰੀਵਾਲ ਐਂਟਰਿਮ ਬੇਲ ਮਿਲ ਗਈ ਸੁਪਰੀਮ ਕੋਰਟ, ਲੱਗਦਾ ਹੈ ਕਿ ਲਗਾਤਾਰ ਬਿਆਨਬਾਜ਼ੀ ਚੱਲਦੀ ਪਈ ਸੀ।
ਕਿਹਨਾਂ ਨੂੰ?
ਕੇਜਰੀਵਾਲ ਨੂੰ।
ਕੋਈ ਨਹੀਂ, ਇੱਕ ਕੇਸ ਆ ਉਹਨਾਂ ਤੇ, ਕਿਸੇ 'ਚ ਮਿਲ ਗਈ ਹੋਣੀ ਇੱਕ ਅੱਧੀ 'ਚ ਬੇਲ, ਬਾਕੀ ਬਹੁਤ ਪਏ ਆ ਹਜੇ ਤਾਂ ਉਹਨਾਂ ਦਾ ਟਾਈਮ ਕਾਫੀ ਜੇਲ੍ਹ 'ਚ ਰਹਿਣ ਦਾ ਏ।
ਹੁਣ ਸ਼ੰਭੂ ਬਾਰਡਰ ਖੋਲ੍ਹਣ ਦੇ ਆਦੇਸ਼ ਵੀ ਦਿੱਤੇ ਗਏ, ਕਿਸਾਨ ਦੇ ਹੁਣ ਦਿੱਲੀ ਦੀ ਕੂਚ ਕਰਨਗੇ, ਲੱਗ ਰਿਹਾ ਸਰ ਹਜੇ ਤੱਕ ਉਹਨਾਂ ਦੀ?
ਅੱਜ ਅਜੇ ਮੈਂ ਆਰਾਮ ਨਾਲ ਸਾਰੀਆਂ ਗੱਲਾਂ ਕਰੂੰਗਾ ਪਾਰਟੀ ਦੀਆਂ ਅੱਜ ਜਿਹੜੀ
ਜਲੰਧਰ ਜਿਮਨੀ ਚੋਣਾਂ ਨੂੰ ਸਰ ਉਹਦੇ ਰਿਜ਼ਲਟ ਕੱਲ੍ਹ ਨੂੰ ਰਿਜ਼ਲਟ ਆ ਰਹੇ ਨੇ ਉਹਦੇ।
ਸੀਐਮ ਸਾਹਿਬ ਗਲੀ ਗਲੀ ਘੁੰਮੇ ਨੇ।
ਨਹੀਂ, ਚੰਗੀ ਗੱਲ ਆ, ਸੀਐਮ ਨੂੰ ਘੁੰਮਣਾ ਚਾਹੀਦਾ। ਸੀਐਮ ਨੂੰ ਵੈਸੇ ਹੀ ਇਲੈਕਸ਼ਨਾਂ ਤੋਂ ਇਲਾਵਾ ਵੀ ਗਲੀ ਗਲੀ ਘੁੰਮਣਾ ਚਾਹੀਦਾ। ਸੀਐਮ ਦਾ ਮੈਂਡੇਟ ਹੀ ਇਸ ਚੀਜ਼ ਦਾ ਜੀ।
ਦੇਖੋ, ਅੱਜ
ਪ੍ਰਦੇਸ਼ ਦੀ ਜਿਹੜੀ ਕਾਰਜਕਾਰੀ ਬੈਠਕ ਹੈ, ਤਾਂ ਇਹਦੇ ਵਿੱਚ ਜਿਹੜਾ ਸੰਗਠਨ ਦਾ ਢਾਂਚਾ, ਉਹਦੇ ਬਾਰੇ ਵਿਚਾਰ ਵਟਾਂਦਰੇ ਹੋਣਗੇ ਔਰ ਕਿਸ ਤਰੀਕੇ ਦੇ ਨਾਲ ਪਾਰਟੀ ਨੂੰ ਮਜ਼ਬੂਤ ਕਰਨਾ, ਉਹਦੇ ਤੇ ਸਾਰੀ ਜਿਹੜੀ ਪਲਾਨਿੰਗ ਹੈ ਅੱਜ ਕੀਤੀ ਜਾਏਗੀ। ਸੋ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਵਿੱਚ ਪ੍ਰਦਰਸ਼ਨ ਕੀਤਾ, ਆਪਣਾ ਵੋਟ ਬੈਂਕ ਹੈ ਜਿਹੜਾ ਉਹ ਵਧਾਇਆ, ਤਾਂ ਆਉਣ ਵਾਲਾ ਜਿਹੜਾ ਸਮਾਂ ਭਾਰਤੀ ਜਨਤਾ ਪਾਰਟੀ ਦੇ ਲਈ ਪੰਜਾਬ ਦੇ ਵਿੱਚ ਨਵੇਂ ਆਪਸ਼ਨ ਲੈ ਕੇ ਆ।
ਕੱਲ੍ਹ ਰਿਜ਼ਲਟ ਆ ਰਹੇ ਹੈ ਜਲੰਧਰ ਬਾਈ ਇਲੈਕਸ਼ਨ ਦੇ, ਕਿਹੋ ਜਿਹੇ ਸਮਝਦੇ ਰਹਿਣਗੇ?
ਦੇਖੋ, ਅਸੀਂ ਮਿਹਨਤ ਕੀਤੀ ਹੈ ਡਟ ਕੇ, ਬਾਕੀ ਜਨਤਾ ਜਨਾਰਦਨ ਹੈ, ਜਨਤਾ ਨੇ ਕੀ ਫੈਸਲਾ ਕੀਤਾ ਇਹ ਕੱਲ੍ਹ ਪਤਾ ਲੱਗ ਜਾਏਗਾ।
ਜੀ, ਜਿਹੜਾ ਕਿ ਸ਼ੀਤਲ ਜੀ ਨੇ ਇੱਕ ਆਡੀਓ ਵਾਇਰਲ ਕਰਨ ਦੀ ਵੀ ਗੱਲ ਕੀਤੀ ਸੀਗੀ, ਉਹਦੇ ਬਾਰੇ ਕੀ ਸੱਚਾਈ ਹੈ?
ਦੇਖੋ, ਗੱਲ ਹੈ ਕਿ ਆਡੀਓ ਤਾਂ ਉਹਦੇ ਕੋਲ ਹੈਗੇ ਆ, ਸਾਰਾ ਕੁਝ ਹੈਗਾ। ਅਗਰ ਮੁੱਖ ਮੰਤਰੀ ਸਾਹਿਬ ਇਸ ਗੱਲ ਦਾ ਆਸ਼ਵਾਸਨ ਦਿੰਦੇ ਆ ਕਿ ਉਹ ਆਡੀਓ ਦੇ ਉੱਤੇ ਸੁਣਨ ਤੋਂ ਬਾਅਦ ਉਹਦੇ 'ਤੇ ਉਹ ਕਾਰਵਾਈ ਕਰਨਗੇ, ਤਾਂ ਆਡੀਓ ਜ਼ਰੂਰ ਉਹਨਾਂ ਨੂੰ ਦਿੱਤੇ ਜਾਣਗੇ।
ਤੇ ਲੱਗ ਰਿਹਾ ਕਿ ਜਿਸ ਤਰ੍ਹਾਂ ਕਿ ਹੁਣ ਭਗਵੰਤ ਮਾਨ ਸਾਹਿਬ ਉੱਥੇ ਆ ਕੇ ਖੁਦ ਬੈਠੇ ਸੀਗੇ, ਤੇ ਕਿਸ ਤਰ੍ਹਾਂ ਦੇ ਰਿਜ਼ਲਟ ਰਹਿਣਗੇ ਜਲੰਧਰ ਦੇ?
ਦੇਖੋ, ਗੱਲ ਹੈ ਕਿ ਇੱਕ ਬਾਈ ਇਲੈਕਸ਼ਨ ਦੇ ਲਈ ਮੁੱਖ ਮੰਤਰੀ ਨੂੰ ਆਪਣੇ ਪੂਰੇ ਟੱਬਰ ਟੋਰੇ ਦੇ ਨਾਲ ਆ ਕੇ ਗਲੀ ਗਲੀ ਮਿਹਨਤ ਕਰਨੀ ਪਵੇ, ਤਾਂ ਮੈਂ ਸਮਝਦਾ ਕਿ ਕਿਤੋਂ ਨਾ ਕਿਤੋਂ ਸਰਕਾਰ ਦਾ ਜਿਹੜਾ ਫੇਲਿਅਰ ਹੈ ਇਹ ਸਾਬਤ ਹੁੰਦਾ। ਅਗਰ ਸਰਕਾਰ ਨੇ ਕੰਮ ਕੀਤੇ ਹੁੰਦੇ ਤਾਂ ਉੱਥੇ ਆ ਕੇ ਮੁੱਖ ਮੰਤਰੀ ਨੂੰ ਜਾਂ ਉਹਨਾਂ ਦੇ ਪਰਿਵਾਰ ਨੂੰ ਗਲੀਓ ਗਲੀ ਜਿਹੜਾ ਖੱਜਲ ਹੋਣ ਦੀ ਇੰਨੀ ਜ਼ਰੂਰਤ ਨਹੀਂ ਸੀ। ਸੋ ਸਰਕਾਰ ਕਿਤੇ ਨਾ ਕਿਤੇ ਇਹ ਸਮਝਦੀ ਸੀ ਕਿ ਇਹ ਸੀਟ ਹਾਰ ਚੁੱਕੀ ਹੈ, ਇਸ ਕਰਕੇ ਉਹਨਾਂ ਨੇ ਜਿਹੜਾ ਬਹੁਤ ਜ਼ਿਆਦਾ ਐਕਸਟਰਾ ਜ਼ੋਰ ਲਗਾਇਆ।
ਤੇ ਹੁਣ ਜਿਹੜਾ ਅੱਜ ਜਿਹੜੀ ਮੀਟਿੰਗ ਹੋਣ ਜਾ ਰਹੀ ਹੈ, ਪੂਰੇ ਪੰਜਾਬ ਭਰ ਦੀ ਮੀਟਿੰਗ ਹੈਗੀ ਹੈ, ਇਹਦੇ ਵਿੱਚ ਕਿਸ ਕਿਸ ਤਰ੍ਹਾਂ ਦੇ ਫੈਸਲੇ ਲਏ ਜਾਣਗੇ, ਕਿਉਂਕਿ ਹੁਣ ਕਾਰਪੋਰੇਸ਼ਨ ਦੇ ਵਿੱਚ ਚੁਣਾਵ ਹੋਣ ਵਾਲੇ ਆ?
ਦੇਖੋ, ਗੱਲ ਹੈ ਕਿ ਪਾਰਟੀ ਨੂੰ ਸਟਰੈਂਥਨ ਕਰਨ ਦੇ ਲਈ ਕਿਸ ਤਰੀਕੇ ਦੇ ਨਾਲ ਉਹਦੀ ਅਗਲੀ ਵਿਉਂਤਬੰਦੀ ਹੋਏਗੀ, ਉਹਦੇ ਉੱਤੇ ਅੱਜ ਸਾਰੀ ਸੀਨੀਅਰ ਲੀਡਰਸ਼ਿਪ ਆ ਜਿਹੜੀ ਚਰਚਾ ਕਰੇ।
ਜਲੰਧਰ 'ਚ ਮੇਅਰ ਬਣੇਗਾ?
ਦੇਖੋ ਜੀ, ਪੂਰੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਗਰ ਅਸੀਂ ਪਿਛਲੇ ਜਿਹੜੇ ਸਾਡੇ ਲੋਕ ਸਭਾ ਦੇ ਨਤੀਜੇ ਆ ਉਹਨਾਂ ਦਾ ਨਜ਼ਰ ਮਾਰੀਏ ਤਾਂ 85 ਦੇ ਵਿੱਚੋਂ 67 ਵਾਰਡਾਂ ਜਲੰਧਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਜਿੱਤੀਆਂ। ਸੋ ਸਾਡਾ ਜਿਹੜਾ ਕਾਰਜਕਰਤਾ ਬੜਾ ਆਸ਼ਵਸਤ ਆ ਔਰ ਅਸੀਂ ਪੂਰੇ ਜਿਹੜਾ ਜ਼ੋਰ ਦੇ ਨਾਲ ਆਉਣ ਵਾਲੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਵੀ ਲੜਾਂਗੇ।
ਅੱਜ ਪ੍ਰਦੇਸ਼ ਦੀ ਸਟੇਟ ਕੌਂਸਲ ਦੀ ਮੀਟਿੰਗ ਹੈ ਔਰ ਇਹਦੇ 'ਚ ਪੰਜਾਬ ਦੀਆਂ ਗਤੀਵਿਧੀਆਂ ਦੇ ਉੱਤੇ, ਹੋਏ ਚੁਣਾਵ ਤੇ ਪੰਜਾਬ ਦੀ ਬਾਕੀ ਸਾਰੀਆਂ ਵਿਸ਼ਿਆਂ ਦੇ ਉੱਤੇ ਜਿਹੜੀ ਚਰਚਾ ਹੋਏਗੀ ਔਰ ਚਰਚਾ ਤੋਂ ਬਾਅਦ ਹੀ ਅਸੀਂ ਕੀ ਹੋਇਆ ਉਹਦੇ 'ਚ ਬਾਅਦ ਬਰੀਫ ਕਰ ਪਾਵਾਂਗੇ।
ਕੱਲ੍ਹ ਜਿਹੜਾ ਰਿਜ਼ਲਟ ਆਣਾ 13 ਜਿਮਨੀ ਚੋਣ ਜਾਂਦੇ, ਕਿਸ ਤਰ੍ਹਾਂ ਦੇ ਕਿਹੜਾ ਭਾਜਪਾ ਦੇ ਉਮੀਦ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਜਿੰਨੀ ਜਿਹੜਾ ਹੌਸਲੇ ਦੇ ਨਾਲ, ਬੁਲੰਦ ਹੌਸਲੇ ਦੇ ਨਾਲ ਚੁਣਾਵ ਲੜਿਆ ਔਰ ਪੰਜਾਬ ਸਰਕਾਰ ਦੇ ਅਸੀਂ ਇਹ ਕਹਿ ਸਕਦੇ ਹਾਂ ਪਸੀਨੇ ਵੀ ਛੁਡਾਏ ਸੀ, ਚੀਕਾਂ ਕਢਾਤੀ ਜਿਹਨੂੰ ਪੰਜਾਬੀ ਚ ਆਪਾਂ ਕਹਿੰਦੇ ਹਾਂ। ਔਰ ਪੰਜਾਬ ਸਰਕਾਰ ਜਿਹੜੀ ਆ ਉਹਨੂੰ ਹੱਥਾਂ ਪੈਰਾਂ ਦੀਆਂ ਪਈਆਂ ਸੀ, ਇਸ ਕਰਕੇ ਸੀਐਮ ਜਿਹੜਾ ਉਹ ਗਲੀ ਗਲੀ ਦੇ ਵਿੱਚ ਘੁੰਮ ਰਿਹਾ ਸੀ। ਜੇ ਉਹਨਾਂ ਨੇ ਕੋਈ ਅੱਛਾ ਕੰਮ ਕੀਤਾ ਹੁੰਦਾ ਤਾਂ ਸ਼ਾਇਦ ਉਹਨਾਂ ਨੂੰ ਘੁੰਮਣ ਦੀ ਲੋੜ ਨਾ।
ਸੁਪਰੀਮ ਕੋਰਟ ਤੋਂ ਅੰਤਰਿਮ ਬੇਲ ਮਿਲ ਗਈ, ਸੋ ਕਿੱਦਾਂ ਦੇਖਦੇ ਹੋ?
ਦੇਖੋ, ਇਸ ਕੋਰਟ ਦੇ ਕੰਮਾਂ ਦੇ ਵਿੱਚ ਮੇਰਾ ਕੋਈ ਕੰਮ ਦਖਲ ਅੰਦਾਜ਼ੀ ਨਹੀਂ।
ਕਾਰਜਕਾਰਨੀ ਦੀ ਮਹੱਤਵਪੂਰਨ ਮੀਟਿੰਗ ਹੋ ਰਹੀ ਹੈ। ਇਹਦੇ ਵਿੱਚ ਆਉਣ ਵਾਲੇ ਸਮੇਂ 'ਚ ਪਾਰਟੀ ਦੀ ਲਾਈਨ ਤੈਅ ਕੀਤੀ ਜਾਏਗੀ ਔਰ ਪ੍ਰਸਤਾਵ ਪਾਸ ਕੀਤੇ ਜਾਣਗੇ ਔਰ ਜੋ ਸੈਂਟਰ ਸਰਕਾਰ ਬਣੀ ਹੈ ਉਹਦੀ ਵਧਾਈ ਵੀ ਹੈ ਔਰ ਅੱਗੇ ਲਈ ਰਣਨੀਤੀ ਤਿਆਰ ਕੀਤੀ ਜਾਏਗੀ।
ਕੱਲ ਬਾਈ ਇਲੈਕਸ਼ਨ ਰਿਜ਼ਲਟ ਆਣਾ ਹੈ, ਹੁਣ ਅੱਗੇ ਕਾਰਪੋਰੇਸ਼ਨ ਇਲੈਕਸ਼ਨ ਵੀ, ਹੋਰ ਵੀ ਇਲੈਕਸ਼ਨ ਨੇ, ਕਿਵੇਂ ਸਮਝਦੇ?
ਜੋ ਆਏਗਾ ਰਿਜ਼ਲਟ ਬਾਅਦ 'ਚ ਗੱਲ ਕਰਾਂਗੇ।
ਲੱਗ ਰਿਹਾ ਵੀ ਕਾਫੀ ਮਿਹਨਤ ਕੀਤੀ ਬਾਈ ਇਲੈਕਸ਼ਨ ਦੇ ਵਿੱਚ ਵੀ ਇਹ ਬਿਲਕੁਲ ਜਿੱਤੂਗਾ ਬੀਜੇਪੀ ਦਾ ਉਮੀਦਵਾਰ
ਕਿਵੇਂ ਸਮਝਦੇ, ਕਿਹੋ ਜਿਹਾ ਰਿਜ਼ਲਟ ਰਹੇਗਾ ਬੀਜੇਪੀ ਵਾਸਤੇ?
ਮੈਂ ਕਹਿ ਨਹੀਂ ਸਕਦੀ ਜੀ, ਮੈਂ ਆਪ ਨਹੀਂ ਸੀ ਉੱਥੇ ਜਲੰਧਰ ਬਾਈ ਇਲੈਕਸ਼ਨ 'ਚ, ਪਰ ਬੀਜੇਪੀ ਦਾ ਜ਼ਰੂਰ ਅੱਛਾ ਪਰਫਾਰਮੈਂਸ ਹੋਊਗਾ।
ਬਹੁਤ ਸਵਾਗਤ ਹੈ ਕਿ ਅੱਜ ਭੁਪਿੰਦਰ ਯਾਦਵ ਜੀ ਆ ਰਹੇ ਨੇ। ਸਾਡੇ ਸੋਢੀ ਸਾਹਿਬ ਵੀ ਨਾਲ ਨੇ, ਸਾਡੇ ਸੀਨੀਅਰ ਲੀਡਰ, ਔਰ ਭਾਰਤੀ ਜਨਤਾ ਪਾਰਟੀ ਦਾ ਵਿਸ਼ਾਲ ਸਮੂਹ ਦਰਸਾਉਂਦਾ ਹੈ ਕਿ ਅੱਜ ਬਹੁਤ ਉਤਸ਼ਾਹ ਹੈ ਬੀਜੇਪੀ ਦੇ ਵਿੱਚ, ਸੰਗਠਨ ਬਹੁਤ ਤੇਜ਼ੀ ਦੇ ਨਾਲ ਪੰਜਾਬ ਵਿੱਚ ਵੱਧ ਰਿਹਾ ਹੈ। ਸੋ ਮੈਂ ਸਮਝਦਾ ਵਾਂ ਕਿ ਆਉਣ ਵਾਲੇ ਸਮੇਂ 'ਚ ਭਾਜਪਾ ਦਾ ਜਿਹੜਾ ਭਵਿੱਖ ਹੈ ਉਹ ਪੰਜਾਬ ਵਿੱਚ ਬਹੁਤ ਉਜਵਲ ਔਰ ਸੁਨਹਿਰਾ ਹੈ।
ਜੀ, ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਤੁਸੀਂ ਭਵਿੱਖ ਦੀ ਗੱਲ ਕਰ ਰਹੇ ਹੋ ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਸਮੇਂ ਦੇ ਵਿੱਚ
ਕੱਲ ਇਲੈਕਸ਼ਨ ਰਿਜ਼ਲਟ ਵੀ ਆਉਣਾ ਹੈ?
ਐਸਾ ਹੈ ਜੀ ਕਿ ਮੋਦੀ ਸਾਹਿਬ ਜੋ ਤੀਸਰੀ ਵਾਰੀ ਪ੍ਰਧਾਨ ਮੰਤਰੀ ਬਣ ਗਏ ਨੇ ਤੇ ਸਾਰਿਆਂ 'ਚ ਬੜਾ ਉਤਸ਼ਾਹ ਹੈ, ਸਾਰਿਆਂ 'ਚ ਬੜਾ ਉਤਸ਼ਾਹ ਹੈ ਤੇ ਉਸ ਤੋਂ ਬਾਅਦ ਪਹਿਲੀ ਬੈਠਕ ਹੋਣ ਜਾ ਰਹੀ ਹੈ।
ਕੱਲ ਰਿਜ਼ਲਟ ਆ ਰਹੇ ਇਲੈਕਸ਼ਨ, ਕਿਵੇਂ ਸਮਝਦੇ ਹੋ? ਰਿਜ਼ਲਟ ਕੱਲ ਆ ਰਿਹਾ ਬਾਈ ਇਲੈਕਸ਼ਨ ਦੇ ਜਲੰਧਰ ਦੇ।
ਹਾਂਜੀ, ਬੜਾ ਅੱਛਾ ਰਿਜ਼ਲਟ ਆਏਗਾ ਜੀ, ਭਾਜਪਾ ਜਿਹੜੀ ਆ ਜਿੱਤੇਗੀ।
ਰਿਜ਼ਲਟ ਆ ਰਿਹਾ, ਰਿਜ਼ਲਟ
ਬਹੁਤ ਵਧੀਆ ਹੋਣਗੇ ਜੀ।
ਜੀ ਜੀ।
ਅੱਛੇ ਹੋਣਗੇ ਕਿ ਜਿਹੜੀ ਸਰਕਾਰ ਦੇ ਨਾਲ ਲੜਾਈ ਸੀ ਮੇਰੇ ਕਾਰਜਕਰਤਾ ਨੇ, ਮੇਰੇ ਦੋਸਤਾਂ ਨੇ, ਮੇਰੇ ਪਰਿਵਾਰ ਨੇ ਬਹੁਤ ਵਧੀਆ ਲੜਾਈ ਲੜੀ।
ਜੀ। ਜੀ,
ਉਹ ਨਤੀਜੇ ਤੇ ਫੇਸਬੁੱਕ, ਸੋਸ਼ਲ ਮੀਡੀਆ ਤੇ ਜਾ ਕੇ ਦੇਖੋ, ਸੋਸ਼ਲ ਮੀਡੀਆ ਤੇ ਜਿਹੜੀ ਜਿੱਤ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਹੋ ਚੁੱਕੀ ਹੈ। ਬਾਕੀ ਜਿਹੜੇ ਨਰੀਨੇ ਹੈ ਉਹ ਕੁਝ ਵੀ ਹੋ ਸਕਦੇ ਆ, ਉਹਦੇ ਤੇ ਮੈਂ ਕਹਿ ਨਹੀਂ ਸਕਦਾ, ਕਿਉਂਕਿ ਜਿਸ ਤਰੀਕੇ ਨਾਲ ਇਲੈਕਸ਼ਨ ਲੜਿਆ ਸਰਕਾਰ ਨੇ, ਇਹ ਅੱਜ ਪੂਰਾ ਪੰਜਾਬ ਨਹੀਂ ਪੂਰਾ ਹਿੰਦੁਸਤਾਨ ਕਹਿ ਰਿਹਾ ਕਿ ਲੋਕਤੰਤਰ ਦੀ ਜੇ ਹੱਤਿਆ ਕੀਤੀ ਹੈ ਉਹ ਆਮ ਆਦਮੀ ਪਾਰਟੀ ਨੇ ਕੀਤੀ ਹੈ।
ਲੱਗਦਾ ਕਿਸ ਤਰੀਕੇ ਨਾਲ ਆਰੋਪ ਲੱਗਦੇ ਨੇ ਕਿ ਉਹਨਾਂ ਬਾਹਰੀ ਵਰਕਰ ਵੀ ਆਪਣੇ ਲਿਆਂਦੇ ਸੀ ਉੱਥੇ?
ਉਹਨਾਂ ਕੋਲ ਕਾਰਜਕਰਤਾ ਹੀ ਨਹੀਂ ਹੈਗੇ ਸੀ। ਜਬ ਅਸੀਂ ਵੋਟ ਪੁਲਿਸ ਲੱਗੀ ਸੀ, ਉਹਨਾਂ ਦੀ ਫੋਰਸ ਪੂਰੀ ਕੰਮ ਕਰ ਰਹੀ ਸੀ। ਸਾਰੇ ਲੋਕਤੰਤਰ ਦੇ ਵਿੱਚ ਜਿੰਨਾ ਵੀ ਉਹ ਯੂਜ਼ ਕਰ ਸਕਦੇ ਹਥਿਆਰ, ਹਰ ਇੱਕ ਹਥਿਆਰ ਯੂਜ਼ ਕੀਤਾ ਉਹਨਾਂ ਨੇ।
ਤੇ ਅੱਜ ਦੀ ਮੀਟਿੰਗ ਸਮਝਦੇ ਕਿ ਕਿੰਨੀ ਕੁ ਅਹਿਮ ਵਾਲੀ ਹੈ ਮੀਟਿੰਗ?
ਪਾਰਟੀ ਦੇ ਹਿੱਤ ਦੇ ਲਈ ਮੀਟਿੰਗ ਹੈ ਜੀ। ਇਹ ਰਾਸ਼ਟਰੀ ਕਾਰਜਕਾਰਨੀ ਜਿਹੜੀ ਜਾਂ ਹੋਵੇ ਜਾਂ ਸਟੇਟ ਕਾਰਜਕਾਰਨੀ ਹੋਵੇ, ਇਹ ਪਾਰਟੀ ਦੇ ਹਿੱਤਾਂ ਦੇ ਲਈ ਇਹ ਫੈਸਲੇ ਹੁੰਦੇ ਆ। ਇਹ ਹਰ ਸਾਲ ਦੇ ਵਿੱਚ ਹਰ ਵਾਰ ਕੀਤੀ ਜਾਂਦੀ ਹੈ। ਪਰ ਅੱਜ ਬਹੁਤ ਵਧੀਆ ਕਿ ਸਾਰਾ ਪੰਜਾਬ ਦੇ ਸੀਨੀਅਰ ਕਾਰਜਕਰਤਾ ਅੱਜ ਲੁਧਿਆਣਾ 'ਚ ਇਕੱਠੇ ਹੋਏ ਆ। ਸਾਰੇ ਇੱਕ ਦੂਸਰੇ ਨੂੰ ਮਿਲਾਂਗੇ ਤੇ ਆਪਣੇ ਆਪਣੇ ਸ਼ਹਿਰ ਦੀਆਂ ਗੱਲਾਂ ਕਰਾਂਗੇ।
ਸਰ, ਇੱਕ ਤੁਸੀਂ ਸੀਐਮ ਨੂੰ ਡਿਬੇਟ ਦੇ ਲਈ ਸੱਦਾ ਦਿੱਤਾ ਸੀ।
ਉਹ ਨਹੀਂ ਆਉਂਦੇ ਉਹ ਡਿਬੇਟ ਤੇ, ਉਹ ਲੋਕਾਂ ਨੂੰ ਮਿਲਣਾ ਹੀ ਨਹੀਂ। ਅੱਜ ਦੁਨੀਆ ਲੱਭ ਰਹੀ ਹੈ 10 ਤੋਂ ਬਾਅਦ।
ਅੱਜ ਲੋਕ ਸਭਾ ਚੋਣਾਂ ਤੋਂ ਬਾਅਦ ਪਹਿਲੀ ਵਾਰ ਸਾਡੀ ਬੀਜੇਪੀ ਦੀ ਸਟੇਟ ਐਗਜ਼ੈਕਟਿਵ ਮੀਟਿੰਗ ਹੋ ਰਹੀ ਹੈ। ਜਿੱਦਾਂ ਦਾ ਲੋਕ ਸਭਾ ਚੋਣਾਂ 'ਚ ਰੁਝਾਨ ਹੋਇਆ, ਉਤਸ਼ਾਹ ਮਿਲਿਆ, ਇੱਕ ਸਿੱਧਾ ਸਿੱਧਾ ਸੁਨੇਹਾ ਹੈ ਕਿ ਹੁਣ ਦਿੱਲੀ ਨੇੜੇ ਹੈ। 2027 ਵਿੱਚ ਪੰਜਾਬ ਵਿੱਚ ਭਾਜਪਾ ਦਾ ਮੁੱਖ ਮੰਤਰੀ ਬਣਨ ਵਾਲਾ ਹੈ। ਅੱਜ ਹਰ ਸਾਡੇ ਪੂਰੇ ਸੂਬੇ ਤੋਂ, ਹਰ ਹਲਕੇ ਤੋਂ ਸਾਡੇ ਜ਼ਿਲ੍ਹਾ ਪ੍ਰਧਾਨ, ਮੰਡਲ ਪ੍ਰਧਾਨ, ਹਰ ਤਰ੍ਹਾਂ ਹਰ ਵਰਕਰ ਇੱਥੇ ਹੈ। ਜੋਸ਼ ਪੂਰਾ ਹੈ। ਹੁਣ ਕਿੱਦਾਂ ਹੈ ਜਿਹੜਾ ਥੋੜ੍ਹੀ ਜਿਹੀ ਜੋ ਵੀ ਕਮੀ ਪੇਸ਼ੀ ਰਹਿ ਗਈ ਹੈ, ਉਸ ਫਾਸਲੇ ਨੂੰ ਕਿੱਦਾਂ ਪੂਰਾ ਕਰਨਾ ਹੈ, ਪੰਜਾਬ ਦੇ ਮਾਹੌਲ ਨੂੰ ਬਰਕਰਾਰ ਰੱਖਣ ਲਈ, ਅਮਨ ਸ਼ਾਂਤੀ ਨੂੰ ਬਰਕਰਾਰ ਰੱਖਣ ਲਈ, ਜੋ ਆਮ ਆਦਮੀ ਪਾਰਟੀ ਨੇ ਕਾਨੂੰਨੀ ਵਿਵਸਥਾ ਦਾ ਮੌਤ ਦਾ ਨੰਗਾ ਨਾਚ, ਗੈਂਗਸਟਰ ਰਾਜ ਚੱਲ ਰਿਹਾ, ਉਹਨੂੰ ਕਿੱਦਾਂ ਰੋਕਣਾ ਹੈ, ਜਿੱਦਾਂ ਬੇਰੁਜ਼ਗਾਰੀ ਦੇ ਕਾਲੇ ਬੱਦਲ ਪੂਰੀ ਤਰ੍ਹਾਂ ਛਾਏ ਹੋਏ, ਉਹਨੂੰ ਕਿੱਦਾਂ ਰੋਕਣਾ, ਉਹਦੀ ਪੂਰੀ ਇੱਥੇ ਤਿਆਰੀ ਕਰੀ ਜਾਊਗੀ, ਸਕੀਮ ਲਾਈ ਜਾਊਗੀ, ਕਿੱਦਾਂ ਸਾਡੇ ਬੂਥਾਂ ਨੂੰ ਮਜ਼ਬੂਤ ਕਰਨਾ ਹੈ। ਦੇਖੋ, ਅੰਤ 'ਚ ਕਹੂੰਗਾ, ਭਾਜਪਾ ਦੀ ਇੱਕ ਸਟੇਟ ਐਗਜ਼ੈਕਟਿਵ ਮੀਟਿੰਗ 'ਚੋਂ ਇਹ ਫਰਕ ਹੈ। ਆਮ ਆਦਮੀ ਪਾਰਟੀ ਝੂਠ ਤੇ ਜ਼ੋਰ, ਝੂਠ ਦੀ ਰਾਜਨੀਤੀ ਕਰਦੀ ਹੈ, ਭਾਜਪਾ ਬੂਥ ਦੀ ਰਾਜਨੀਤੀ ਕਰਦੀ ਹੈ। ਤੇ ਮੈਨੂੰ ਲੱਗਦਾ ਭਗਵੰਤ ਮਾਨ ਜੀ ਦੀ ਉਲਟੀ ਗਿਣਤੀ ਸ਼ੁਰੂ ਹੋ ਚੁੱਕੀ ਹੈ।
ਕੱਲ ਰਿਜ਼ਲਟ ਆਉਣ ਵਾਲਾ ਹੈ ਬਾਈ ਇਲੈਕਸ਼ਨ ਦਾ, ਕੀ ਸਮਝਦੇ ਹੋ?
ਦੇਖੋ, ਰਿਜ਼ਲਟ ਪੂਰੇ ਸਾਡੀ ਜਲੰਧਰ ਦੀ ਟੀਮ ਨੇ ਜੋਸ਼ੇ ਫਰੋਸ਼ ਨਾਲ ਚੋਣ ਲੜਿਆ। ਤੁਸੀਂ ਦੇਖਿਆ ਕਿੱਦਾਂ ਭਗਵੰਤ ਮਾਨ ਜੀ ਮੁੱਖ ਮੰਤਰੀ ਸ਼ੀਤਲ ਅੰਗੁਰਾਲ ਦੇ ਚੈਲੰਜ ਨੂੰ ਸਵੀਕਾਰ ਨਹੀਂ ਕਰ ਪਾਏ। ਜੇ ਉਹਨਾਂ ਨੂੰ ਲੱਗਿਆ ਜੋ ਭ੍ਰਸ਼ਟਾਚਾਰ ਦਾ ਚੈਲੰਜ ਆਡੀਓ ਕਲਿੱਪ ਸੁਣਾਈ ਜਾਏ, ਉਹਨਾਂ ਦੀ ਕੁਰਸੀ ਲਈ ਕੁਰਸੀ ਖਾਲੀ ਛੱਡ ਕੇ ਭਗਵੰਤ ਮਾਨ ਜੀ ਦੌੜ ਗਏ। ਇੱਦਾਂ ਹੀ ਭਗਵੰਤ ਮਾਨ ਨੇ ਸਰਕਾਰ ਤੋਂ ਵੀ ਦੌੜਨਾ। ਇਹ ਜਿਹੜਾ ਜਲੰਧਰ ਘਰ ਵੀ ਲਿਆ ਹੈ, ਉਹ ਸਾਰਾ ਝੂਠ ਹੈ, ਸਾਰਾ ਢੋਂਗ ਹੈ। ਨਤੀਜੇ ਜੋ ਮਰਜ਼ੀ ਆਉਣ, ਇਹ ਸੁਨੇਹਾ ਹੈਗਾ ਭਗਵੰਤ ਮਾਨ 'ਚ ਜ਼ੋਰ ਨਹੀਂ ਭਾਜਪਾ ਦੀ ਜਿਹੜਾ ਚੈਲੰਜ ਹੈ ਉਹਨੂੰ ਸਵੀਕਾਰ ਕਰਨ ਦਾ। ਮੈਨੂੰ ਪੂਰੀ ਉਮੀਦ ਹੈ ਭਾਜਪਾ ਦਾ ਰਿਜ਼ਲਟ ਅੱਛਾ ਰਹੂਗਾ। ਸ਼ੀਤਲ ਅੰਗੁਰਾਲ ਇੱਕ ਨੌਜਵਾਨ ਕੈਂਡੀਡੇਟ ਭਾਜਪਾ ਨੇ ਦਿੱਤਾ ਹੈ ਤੇ ਦੇਖੋ ਨਤੀਜੇ ਬਾਕੀ ਜਨਤਾ ਜਨਾਰਦਨ ਉਹਨਾਂ ਦੇ ਸਮਰੱਥ ਹੈ।
ਜਿਹੜੀ ਲੁਧਿਆਣੇ 'ਚ ਹੋ ਰਹੀ ਆ, ਸਾਰੇ ਸਾਡੇ ਸੀਨੀਅਰ ਲੀਡਰ ਸਾਹਿਬਾਨ, ਸਾਰੇ ਕਾਰਿਆਕਰਤਾ, ਸਾਰੇ ਅਹੁਦੇਦਾਰ ਸਾਹਿਬਾਨ ਸਾਰੇ ਪਹੁੰਚ ਰਹੇ ਆ। ਸੋ ਸਾਰਾ ਬਹੁਤ ਡੂੰਘੀਆਂ ਵਿਚਾਰਾਂ, ਸਾਰੀਆਂ ਆਉਣ ਵਾਲੀਆਂ ਜਿਹੜੀਆਂ ਅਗਲੀਆਂ ਇਲੈਕਸ਼ਨਾਂ ਨੇ ਔਰ ਕਿਵੇਂ ਪਾਰਟੀ ਨੂੰ ਚਲਾਇਆ ਜਾਵੇ, ਇਹ ਡਿਸਕਸ਼ਨ ਹੋਣਗੇ।
ਢਿੱਲੋਂ ਸਾਹਿਬ, ਕਿਸ ਦੇਖਦੇ ਹੋ ਪੰਜਾਬ ਨੇ ਹਰਿਆਣਾ ਹਾਈ ਕੋਰਟ ਨੇ ਜਿਹੜਾ ਆਰਡਰ ਤੇ ਹਰਿਆਣਾ ਸਰਕਾਰ ਨੂੰ ਵੀ ਆਪਣੇ ਸ਼ੰਭੂ ਦਾ ਬਾਰਡਰ ਨੂੰ ਇੱਕ ਹਫ਼ਤੇ ਦੇ ਖੋਲ੍ਹ, ਕਿਸ ਤਰ੍ਹਾਂ ਦੇਖਦੇ ਹੋ?
तो क्या लगता है कल जो क्या समझते हैं तुझे?
ਦੇਖੋ, ਖੋਲ੍ਹਣਾ ਚਾਹੀਦਾ ਬਾਰਡਰ ਤਾਂ ਲੋਕਾਂ ਨੂੰ, ਲੋਕਾਂ ਦੀ ਸਹੂਲਤਾਂ ਲਈ ਤਾਂ ਹੋਣਾ ਚਾਹੀਦਾ। ਅਸੀਂ ਤਾਂ ਆਪੇ ਪਹਿਲਾਂ ਕਹਿੰਦੇ ਵੀ ਸਹੂਲਤ, ਲੋਕੀ ਇੰਨੇ ਪਰੇਸ਼ਾਨ ਹੋ ਰਹੇ ਆ ਜਾਣ ਵਾਲੇ, ਸੋ ਬਿਲਕੁਲ ਖੁੱਲ੍ਹਣੀ ਚਾਹੀਦੀ।
जलंधर उपचुनाव का नतीजा आने वाला है, तो क्या समझते हैं आप कैसे?
ਹਮ ਜੀਤੇਂਗੇ।
ਸੁਭਾਵਿਕ ਹੈ, ਪਾਰਟੀ ਦਾ ਰੂਟੀਨ ਵਰਕ ਹੈ ਔਰ ਵੱਡੀ ਕਾਰਜ ਸਮਿਤੀ ਹੈ ਜਿਹਦੇ ਅੰਦਰ ਮੰਡਲਾਂ ਦੇ ਅਧਿਅਕਸ਼ ਵੀ ਇਨਵੋਲਵ ਕੀਤੇ ਨੇ। ਔਰ ਪੰਜਾਬ ਦੇ ਅੰਦਰ ਲੋਕ ਸਭਾ ਦੀਆਂ ਚੋਣਾਂ ਦੇ ਅੰਦਰ ਜਿਸ ਪ੍ਰਕਾਰ ਦਾ ਹੁੰਗਾਰਾ ਮਿਲਿਆ, ਪਾਰਟੀ ਨੇ ਪਹਿਲੀ ਵਾਰੀ ਆਪਣੇ ਦਮ ਤੇ ਚੁਣਾਵ ਲੜਿਆ ਸੀ, ਉਹ ਉਤਸ਼ਾਹਵਰਧਕ ਹੈ। ਔਰ ਮੈਨੂੰ ਲੱਗਦਾ ਕਿ ਇੱਥੋਂ ਦੀ ਜਿਹੜਾ ਪਾਰਟੀ ਨੂੰ ਇੱਕ ਨਵਾਂ ਬੂਸਟ ਮਿਲੇਗਾ ਔਰ 2027 ਦੀ ਤਿਆਰੀ ਕਰਨ ਦੇ ਅੰਦਰ ਅੱਜ ਰਣਨੀਤੀ ਬਣੇਗੀ। ਔਰ ਪਾਰਟੀ
ਸਰ, ਇਹ 2027 ਦੀ ਰਣਨੀਤੀ ਬਣਾ ਰਹੇ ਹੋ ਜਾਂ ਫਿਰ ਜਿਹੜੇ ਹੁਣ ਕਾਰਪੋਰੇਸ਼ਨ ਦੇ ਚੁਣਾਵ ਜਿਹੜੇ ਆਣੇ ਆ?
ਦੋਨੋਂ ਹੀ ਚੀਜ਼ਾਂ ਹੈ। ਸਰਕਾਰ ਤਾਂ ਚੁਣਾਵ ਕਾਰਪੋਰੇਸ਼ਨ ਦੇ ਚੁਣਾਵਾਂ ਤੋਂ ਪਿਛਲੇ 1 ਸਾਲ ਤੋਂ ਭੱਜ ਰਹੀ ਹੈ।
ਸਰਕਾਰ ਨੇ ਲੋਕਤਾਂਤਰਿਕ ਜਿਹੜਾ ਪਰੰਪਰਾ ਹੈਗੀਆਂ ਔਰ ਲੋਕਾਂ ਦਾ ਜਿਹੜਾ ਵੋਟਾਂ ਪਾਉਣ ਦਾ ਅਧਿਕਾਰ ਹੈ, ਸਰਕਾਰ ਨੂੰ ਫੌਰੀ ਤੌਰ ਤੇ ਨਗਰ ਨਿਗਮ ਦੇ ਚੁਣਾਵ ਜਿਹੜੇ ਬਚਦੇ ਨੇ, ਨਗਰ ਪਾਲਿਕਾਵਾਂ ਦੇ ਚੁਣਾਵ, ਉਹ ਕਰਵਾਉਣੇ ਚਾਹੀਦੇ ਆ।
ਤੇ ਬਾਕੀ ਪਾਸੇ ਵੀ ਹੁਣ ਜਿਹੜੇ ਹੈਗੇ ਨੇ ਜਿਮਨੀ ਚੋਣਾਂ ਹੋਣੀਆਂ ਨੇ, ਤਾਂ ਕੀ ਲੱਗ ਰਿਹਾ?
ਕੱਲ ਰਿਜ਼ਲਟ ਵੀ ਆਉਣਾ ਤੇ ਬਾਕੀ ਵੀ ਹੋਰ ਹੋਣੀਆਂ ਨੇ, ਕਿਹੋ ਜਿਹਾ ਸਮਝਦੇ?
ਐਸਾ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਅਜੇ 3 ਸਾਲ ਹੋਏ ਨੇ ਆਪਣੇ ਦਮ ਤੇ ਚੁਣਾਵ ਲੜਦੇ, ਲੇਕਿਨ ਲੋਕਾਂ ਦਾ ਜਿਹੜਾ ਸਾਥ ਮਿਲ ਰਿਹਾ ਹੈ, ਸਹਿਯੋਗ ਮਿਲ ਰਿਹਾ ਹੈ, ਬੀਜੇਪੀ ਦਾ ਭਵਿੱਖ ਜਿਹੜਾ ਪੰਜਾਬ ਦੇ ਅੰਦਰ ਉਜਵਲ ਹੈ। ਲੋਕੀ ਵੀ ਬੀਜੇਪੀ ਨੂੰ ਪੰਜਾਬ ਦੀ ਪਾਰਟੀ ਦੇ ਰੂਪ ਦੇ ਅੰਦਰ ਸਵੀਕਾਰ ਕਰ ਰਹੇ ਨੇ ਔਰ ਆਮ ਆਦਮੀ ਪਾਰਟੀ ਨੇ ਜਿਸ ਪ੍ਰਕਾਰ ਦਾ ਰਾਜ ਕੀਤਾ 2-2.5 ਸਾਲ ਦੇ ਅੰਦਰ, ਪੰਜਾਬ ਦੇ ਅੰਦਰ ਇੱਕ ਡਰ ਦਾ ਮਾਹੌਲ ਹੈ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ ਹੈ, ਨਸ਼ਾਖੋਰੀ ਵੱਧ ਗਈ ਹੈ, ਗੈਂਗਸਟਰ ਜਿਹੜੇ ਆ ਉਹ ਵੱਧ ਗਏ ਨੇ, ਇਲੀਗਲ ਹਥਿਆਰਾਂ ਦਾ ਜਮਾਵੜਾ ਹੋ ਰਿਹਾ, ਲੇਕਿਨ ਸਰਕਾਰ ਜਿਹੜੀ ਹੈ ਬਿਆਨਬਾਜ਼ੀ 'ਚ ਲੱਗੀ ਪਈ ਹੈ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲੋਕੀ ਵੇਖ ਰਹੇ ਨੇ ਔਰ ਜਿਸ ਪ੍ਰਕਾਰ ਕੇਂਦਰ ਦੇ ਅੰਦਰ ਇੱਕ ਨਵਾਂ ਇਤਿਹਾਸ ਬਣਿਆ ਕਿ ਐਨਡੀਏ ਦੀ ਸਰਕਾਰ ਤੀਜੀ ਵਾਰੀ ਪੂਰਨ ਬਹੁਮਤ 'ਚ ਨਰਿੰਦਰ ਮੋਦੀ ਜੀ ਦੇ ਨੇਤਰਤਵ 'ਚ ਦੁਆਰਾ ਬਣੀ ਹੈ, ਪੰਜਾਬ ਔਰ ਪੰਜਾਬ ਦਾ ਹਿੱਤ ਵੀ ਇਹਦੇ 'ਚ ਹੈ ਕਿ ਪੰਜਾਬ ਵੀ ਭਾਰਤੀ ਜਨਤਾ ਪਾਰਟੀ, ਨਰਿੰਦਰ ਭਾਈ ਮੋਦੀ ਨੇ ਜਿਹੜੇ ਪੰਜਾਬ ਦੇ ਕੰਮ ਕੀਤੇ ਨੇ, ਉਹਨਾਂ ਨੂੰ ਧਿਆਨ 'ਚ ਰੱਖ ਕੇ ਬੀਜੇਪੀ ਦੇ ਨਾਲ ਕਦਮ ਤਾਲ।